ਲੱਗਦਾ ਕਿ ਜਿਵੇਂ ਕਿ ਮੁੱਖ ਵਿਰੋਧੀ ਧਿਰ ਦੇ ਵਿੱਚ ਅਕਾਲੀ ਦਲ ਹੈਗੇ ਨੇ, ਉਹਨਾਂ ਦੇ ਵੱਲੋਂ ਧਰਨੇ ਲੈਵਲ ਦੇ ਉੱਤੇ।
ਕੌਣ ਕਹਿੰਦਾ ਅਕਾਲੀ ਦਲ ਹੈਗੇ? ਤੁਸੀਂ ਹੋਰ ਤੁਸੀਂ ਸਵਾਲ ਕਰੋ। ਨਹੀਂ, ਤੁਸੀਂ ਹੋਰ ਸਵਾਲ ਕਰੋ ਯਾਰ ਕੋਈ। ਤੂੰ ਠੇਕਾ ਲਿਆ ਸਾਰੇ ਸਵਾਲਾਂ ਦਾ?
ਇਹ ਕੀ ਗੱਲ ਬਣੀ?
ਹਾਂ, ਫਿਰ ਕੀ ਗੱਲ ਬਣੀ?
ਇਹ ਕੀ ਗੱਲ ਬਣੀ?
ਸਾਰੇ ਸਵਾਲ ਤੂੰ ਹੀ ਪੁੱਛੇਗਾ? ਚੱਲ ਪੁੱਛ, ਚੱਲ ਪੁੱਛ ਫਿਰ। ਨਹੀਂ, ਇੱਕ ਮਿੰਟ, ਇੱਕ ਮਿੰਟ। ਚਲੋ ਚੱਲ ਪੁੱਛੋ, ਪੁੱਛੋ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਹੋਰ ਸਵਾਲ ਪੁੱਛੋ ਯਾਰ।
ਤੁਸੀਂ ਇਹ ਕੀ ਗੱਲ ਬਣੀ?
ਹਾਂ, ਤੂੰ ਸਾਰੇ ਸਵਾਲ ਤੂੰ ਹੀ ਪੁੱਛੇਗਾ ਫਿਰ?
ਜੇ ਮੈਂ ਤੁਸੀਂ ਜਵਾਬ
ਚੱਲ ਪੁੱਛ, ਚੱਲ ਪੁੱਛ। ਚੱਲ ਚੱਲ।
ਜਵਾਬ ਨੀਚੇ ਬਹਿ ਕੇ ਦਿਓ ਤੁਸੀਂ।
ਚੱਲ ਆ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਅਸੀਂ ਸਵਾਲ ਨਹੀਂ ਪੁੱਛਣਾ, ਅਸੀਂ ਸਵਾਲ ਨਹੀਂ ਪੁੱਛਦੇ ਕਿ ਤੁਸੀਂ ਇਹ ਗੱਲ ਆ ਜਾਓ।
ਨਾ ਦੇਖੋ, ਕੀ ਹੈ ਕਿ ਦਿੱਲੀ ਦੇ ਵਿੱਚ ਇਲੈਕਸ਼ਨ ਆ ਰਹੀ ਹੈ। ਆਲਮੋਸਟ ਜਨਵਰੀ ਦੇ ਲਾਸਟ ਜਾਂ ਫਰਵਰੀ ਦੇ ਪਹਿਲੇ ਹਫਤੇ ਦੇ ਵਿੱਚ ਇਲੈਕਸ਼ਨ ਹੋਊਗੀ। ਸੋ ਇੱਕ ਮਹੀਨਾ, ਕੱਲਾ ਇੱਕ ਮਹੀਨਾ ਰਹਿ ਗਿਆ, ਤਾਂ ਫਿਰ ਪਾਰਟੀ ਦੇ ਜਿਹੜੇ ਸਾਡੇ ਜ਼ਿਲ੍ਹਾ ਪ੍ਰਧਾਨ ਜਾਂ ਜਿਹੜੇ ਸਾਡੇ ਐਮਐਲਏ ਸਾਹਿਬ ਨੇ, ਉਹ ਉੱਥੇ ਸੀਐਮ ਸਾਹਿਬ ਨੂੰ ਮਿਲ ਕੇ ਵੀ ਆਏ ਨੇ। ਉਦੋਂ ਮੈਂ ਨਹੀਂ ਸੀਗਾ ਉੱਥੇ ਕਿਉਂਕਿ ਪਾਰਲੀਮੈਂਟ ਚੱਲ ਰਹੀ ਸੀ, ਤੇ ਅੱਜ ਮੈਂ ਉਹਨਾਂ ਨੂੰ ਇਹੀ ਬੂਸਟ ਕਰਨ ਵਾਸਤੇ ਆਇਆ ਸੀਗਾ ਕਿ ਦਿੱਲੀ ਦੇ ਵਿੱਚ ਜੋ ਕਮਾਲ ਦੇ ਕੰਮ ਕੀਤੇ ਨੇ, ਕ੍ਰਾਂਤੀਕਾਰੀ ਕੰਮ ਕੀਤੇ ਨੇ ਅਰਵਿੰਦ ਕੇਜਰੀਵਾਲ ਦੀ ਸਰਕਾਰ ਨੇ, ਉਹਨਾਂ ਕੰਮਾਂ ਨੂੰ ਬੂਰ ਪੈ ਰਿਹਾ ਤੇ ਸਾਡੀ ਸਰਕਾਰ ਜਿਹੜੀ ਹੈ ਦਿੱਲੀ ਦੇ ਵਿੱਚ ਰਿਪੀਟ ਹੋ ਰਹੀ ਹੈ। ਤੇ ਪੰਜਾਬ ਦੇ ਵੱਲੋਂ ਜਿੰਨਾ ਯੋਗਦਾਨ ਹੋ ਸਕਦਾ ਪਹਿਲਾਂ ਵੀ ਪਾਇਆ ਸੀ, ਪਿਛਲੀ ਵਾਰ ਵੀ, ਇਸ ਵਾਰ ਵੀ ਅਸੀਂ ਪਾਵਾਂਗੇ। ਸੋ ਉਸ ਸਿਲਸਿਲੇ 'ਚ ਮੈਂ ਮਿਲਣ ਵੀ ਆਇਆ ਸੀ ਤੇ ਨਵੇਂ ਸਾਲ ਦੀਆਂ ਵਧਾਈਆਂ ਵੀ ਦੇਣ ਆਇਆ ਸੀ।
ਮਾਨ ਸਾਹਿਬ, ਤੁਸੀਂ ਕਿਹਾ ਕਿ 2017 ਦੇ ਵਿੱਚ ਅਸੀਂ 100 100 ਕਹਿੰਦੇ ਸੀਗੇ, ਪਰ 20 ਵੀ ਨਹੀਂ ਆਈਆਂ। ਓਵਰ ਕੌਨਫੀਡੈਂਸ ਕਿਤੇ ਨਾ ਕਿਤੇ ਮਾਰ ਗਿਆ ਹੈਗਾ, ਤਾਂ ਲੱਗਦਾ ਨਹੀਂ ਹੈਗਾ ਜਿਹੜਾ ਹੁਣ ਉਹ ਓਵਰ ਕੌਨਫੀਡੈਂਸ ਹੈ ਉਸ ਦੇ ਉੱਤੇ ਕੰਮ ਕਰਨ ਦੀ ਜ਼ਰੂਰਤ ਹੈਗੀ?
ਦੇਖੋ, success and failure, ups and down is part of life. Even a straight line of ECG is called dead. ਜਿੰਨਾ ਚਿਰ ECG ਦੀ ਲਾਈਨ ਐਂ ਚੱਲੀ ਜਾਂਦੀ ਹੈ ਨਾ, ਓਨਾ ਚਿਰ ਜ਼ਿੰਦਗੀ ਹੈ। ਜਦੋਂ ECG ਦੀ ਐਂ ਆ ਗਈ ਨਾ ਸਿੱਧੀ, ਡਾਕਟਰ ਕਹਿੰਦੇ ਘਰੇ ਲੈ ਜਾਓ ਇਹਨੂੰ। ਸੋ ਕੋਈ ਗੱਲ ਨਹੀਂ, ਅਪਸ ਐਂਡ ਡਾਊਨ, ਸਾਡੀ ਨਵੀਂ ਪਾਰਟੀ ਹੈ, ਅਪਸ ਐਂਡ ਡਾਊਨ ਚੱਲਦੇ ਰਹਿੰਦੇ ਨੇ। ਹਜੇ ਤਾਂ 7 ਸਾਲ ਪੁਰਾਣੀ ਪਾਰਟੀ ਵੀ ਨਹੀਂ ਹੈਗੀ। ਸੋ ਅਸੀਂ ਜੋ ਪੁਰਾਣੀਆਂ ਗਲਤੀਆਂ ਹੋਈਆਂ, ਜਿਹਨੇ ਕੋਈ ਗਲਤੀ ਨਹੀਂ ਕੀਤੀ ਉਹਨੇ ਫਿਰ ਇਹਦਾ ਮਤਲਬ ਕੋਈ ਕੰਮ ਵੀ ਨਹੀਂ ਕੀਤਾ। ਸੋ ਗਲਤੀਆਂ ਤੋਂ ਅਸੀਂ ਸਿੱਖਾਂਗੇ ਤੇ ਅੱਗੇ ਤੋਂ ਉਹਨਾਂ ਗਲਤੀਆਂ ਨੂੰ ਨਾ ਦੁਹਰਾ ਕੇ ਵਧੀਆ ਕੰਮ ਕਰਾਂਗੇ।
ਮਾਨ ਸਾਹਿਬ, ਇਦਾਂ ਲੱਗਦਾ ਕਿ ਜਿਵੇਂ ਕਿ ਮੁੱਖ ਵਿਰੋਧੀ ਧਿਰ ਦੇ ਵਿੱਚ ਅਕਾਲੀ
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।